ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਰਾਜ ਸਿੰਘ ਜੀ, ਤਰਨਾ ਦਲ, ਕੀਰਤੀ ਦਲ ਹੁਸ਼ਿਆਰਪੁਰ, ਮੁੱਖ ਸੇਵਾਦਾਰ ਹੁਸ਼ਿਆਰਪੁਰ, ਜਥੇਦਾਰ ਸਾਹਿਬ ਗੁਰਪ੍ਰੀਤ ਸਿੰਘ ਚੀਮਾ ਛਾਉਣੀ ਕਲਾਂ ਜੀ, ਉਹਨਾਂ ਵੱਲੋਂ ਇੱਕ ਬੇਨਤੀ ਕੀਤੀ ਗਈ ਹੈ ਬਜਵਾੜੇ ਭੱਠੇ ਤੇ। ਤੇ ਸਰਪੰਚ ਸਾਹਿਬ ਨੇ ਵੀ ਕੱਲ੍ਹ ਦੱਸਿਆ ਸੀ, ਪਤਾ ਹੀ ਆ ਸਾਰਿਆਂ ਨੂੰ ਵੀ ਜੋ ਪੰਜਾਬ ਦੇ ਹਾਲਾਤ ਚੱਲ ਰਹੇ ਆ। ਰੋਜ਼ ਕਿਤੇ ਨਾ ਕਿਤੇ ਬਲਾਤਕਾਰ, ਕਿਤੇ ਨਾ ਕਿਤੇ ਔਰਤਾਂ ਦੀ ਮਾਰ ਕੁਟਾਈ, ਕਿਤੇ ਨਾ ਕਿਤੇ ਸਾਡੇ ਸਿੰਘਾਂ ਤੇ ਜਾਂ ਪੰਜਾਬੀਅਤ ਦੇ ਉੱਤੇ ਇਹ ਹਮਲਾ ਕਰ ਰਹੇ ਆ ਜਿੰਨੇ ਵੀ ਪ੍ਰਵਾਸੀ ਆ। ਤਾਂ ਅਸੀਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਆ ਵੀ ਤੁਸੀਂ ਜੋ ਵੀ ਕਾਰਜ ਕਰਦੇ ਸੀ ਅੱਗੇ ਠੀਕ ਕਰਦੇ ਸੀਗੇ, ਕੰਮਕਾਰ ਤੁਹਾਡਾ ਠੀਕ ਚੱਲਦਾ ਸੀ, ਤੁਸੀਂ ਰੋਟੀ ਕਮਾਉਣ ਆਏ ਸੀਗੇ, ਨਾ ਕਿ ਸਾਨੂੰ ਕੁੱਟਣ, ਨਾ ਕਿ ਬਲਾਤਕਾਰ ਕਰਨ। ਬੀਬੀਆਂ ਨੂੰ ਕੁੱਟਣ ਵਾਸਤੇ ਜੋ ਵੀ ਯਾਨੀ ਇਹ ਰੇਹੜੀ ਫੜ੍ਹੀ ਵਾਲੇ ਕੁਛ ਵੀ ਵੇਚਦੇ ਆ, ਲੋਕਾਂ ਦਾ ਯਾਨੀ ਕਿ ਨਸਲ ਕੁਸ਼ੀ ਕਰ ਰਹੇ ਆ ਇਹ। ਸਾਡੀਆਂ ਸਰਕਾਰਾਂ ਨੇ ਆਧਾਰ ਕਾਰਡ ਇਹਨਾਂ ਦੇ ਪਤਾ ਨਹੀਂ ਕ੍ਰਿਮੀਨਲ ਕਿੱਥੋਂ ਇਹ ਆਏ ਆ ਤੇ ਵੀ ਕਿਹੜਾ ਕਿਹੜਾ ਇਹਨਾਂ ਦੀ ਬੈਕਗਰਾਉਂਡ ਆ, ਕਿਸੇ ਨੇ ਵੀ ਕੁਛ ਦੇਖਿਆ ਨਹੀਂ ਹੈਗਾ। ਉਹਨਾਂ ਦੇ ਆਧਾਰ ਕਾਰਡ ਸਾਡੇ ਸਰਪੰਚਾਂ ਨੇ ਪੁਰਾਣਿਆਂ ਨੇ ਜਾਂ ਸਾਡੀ ਮਿਲੀ ਭੁਗਤ ਦੇ ਨਾਲ ਇਹਨਾਂ ਦੇ ਬਣੇ ਹੋਏ ਆ। ਸਾਡੇ ਕੋਈ ਵੀ ਪੰਜਾਬੀ ਹੋਵੇ, ਉਹ ਸਾਈਨ ਕਰਾਉਣ ਜਾਂਦਾ ਕਿਤੇ ਵੀ, ਜਾਂ ਕੋਈ ਰਾਸ਼ਨ ਕਾਰਡ ਬਣਾਉਣ ਜਾਂਦਾ, ਜਾਂ ਕੋਈ ਆਧਾਰ ਕਾਰਡ ਬਣਾਉਣ ਜਾਂਦਾ, ਉਹਦੀਆਂ ਜਾਣੀ ਗੇੜੀਆਂ ਕਢਾ ਕਢਾ ਕੇ ਉਹਦੀਆਂ ਲੱਤਾਂ ਜਾਣੀ ਰਹਿ ਜਾਂਦੀਆਂ ਤੇ ਉਹਦਾ ਨਾ ਤਾਂ ਰਾਸ਼ਨ ਕਾਰਡ ਬਣੇ, ਨਾ ਆਧਾਰ ਕਾਰਡ ਬਣੇ, ਨਾ ਉਹਦਾ ਮੀਟਰ ਲੱਗੇ। ਆਹ ਕੋਲ ਇੱਕ ਚੋਈ ਆ ਜੀ, ਚੋਈ ਦੇ ਵਿੱਚ 40-50 ਝੁੱਗੀਆਂ। ਸਾਡੇ ਪੱਕੇ ਘਰਾਂ 'ਚ ਮੀਟਰ ਲਵਾਉਣਾ ਹੋਵੇ ਤਾਂ ਫੀਸਾਂ ਚਾਹੀਦੀਆਂ ਸਾਨੂੰ। ਤੇ ਆਹ ਕਿਸ ਬੰਦੇ ਨੇ ਇੱਥੇ 30 ਜਿਹੜੀਆਂ ਝੁੱਗੀਆਂ, 30 ਕੁ ਝੁੱਗੀਆਂ ਆ, ਇਹਨਾਂ ਦੇ ਵਿੱਚ ਮੀਟਰ ਕਿਸ ਬੰਦੇ ਨੇ ਕਿਹੜੀ ਮਿਲੀ ਭੁਗਤ ਦੇ ਨਾਲ ਇਹ ਮੀਟਰ ਲੱਗੇ ਆ? ਤੇ ਉਹ ਜਾਣੀ ਕਿ ਪਾਣੀ ਦੀਆਂ ਟੂਟੀਆਂ ਲੱਗੀਆਂ, ਕਿਸੇ ਬੰਦੇ ਨੇ ਤਾਂ ਮਿਲੀ ਭੁਗਤ ਦੇ ਨਾਲ ਲੱਗਿਆ ਨਾ, ਪੰਜਾਬੀ ਨੇ ਕਰਾਇਆ ਨਾ। ਤੇ ਸਾਡੇ ਬੰਦੇ ਜਿਹੜੇ ਆ, ਉਹ ਯਾਨੀ ਕਿ ਸਾਡੇ ਨਸਲ ਕੁਸ਼ੀ ਕਰ ਰਹੇ ਆ ਇਹਨਾਂ ਦੇ ਨਾਲ ਮਿਲ ਕੇ।
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਅੱਜ ਅਸੀਂ ਇਹਨਾਂ ਨੂੰ ਵਾਰਨਿੰਗ ਦੇਣ ਆਏ ਆ ਫਗਵਾੜੇ ਭੱਠੇ ਦੇ ਉੱਤੇ ਵੀ ਜਿੰਨੀਆਂ ਰੇਹੜੀਆਂ ਲੱਗਦੀਆਂ, ਪ੍ਰਵਾਸੀ ਬੰਦਾ ਕੋਈ ਵੀ ਰੇਹੜੀ ਨਹੀਂ ਲਗਾਏਗਾ। ਅਗਰ ਕੱਲ੍ਹ ਨੂੰ ਕੋਈ ਇਹਨਾਂ ਦਾ ਨੁਕਸਾਨ ਹੁੰਦਾ ਜਾਂ ਕੋਈ ਇਹਨਾਂ ਦਾ ਸਮਾਨ ਖਰਾਬ ਹੁੰਦਾ, ਇਹ ਆਪਣੇ ਸਮਾਨ ਦੇ ਆਪ ਜ਼ਿੰਮੇਵਾਰ ਹੋਣਗੇ, ਅਸੀਂ ਜ਼ਿੰਮੇਵਾਰ ਨਹੀਂ ਹੋਗੇ। ਅੱਜ ਇਹਨਾਂ ਨੂੰ ਬੇਨਤੀ ਇਸ ਕਰਕੇ ਕੀਤੀ ਆ ਵੀ ਦੇਖੋ ਵੀ ਭਾਈ, ਤੁਹਾਡਾ ਸਮਾਨ ਖਰੀਦਿਆ ਹੋਇਆ ਜਾਂ ਤੁਸੀਂ ਬਣਾਇਆ ਹੋਇਆ, ਉਹ ਤੁਹਾਡਾ ਸਮਾਨ ਨਾ ਖਰਾਬ ਹੋਵੇ। ਵੀ ਅੱਜ ਤੋਂ ਬਾਅਦ ਤੁਸੀਂ ਇੱਥੇ ਜਿੰਨਾ ਚਿਰ ਇੱਥੇ ਦੇ ਸਰਪੰਚ ਸਾਹਿਬ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ ਜਾਂ ਸਾਡੇ ਜਥੇਬੰਦੀਆਂ ਇਜਾਜ਼ਤ ਨਹੀਂ ਦਿੰਦੀਆਂ, ਉਨਾ ਚਿਰ ਕੋਈ ਵੀ ਰੇਹੜੀ ਫੜ੍ਹੀ ਨਾ ਲਗਾਵੇ ਪ੍ਰਵਾਸੀ ਆਦਮੀ। ਪੰਜਾਬੀ ਆਦਮੀ ਕੋਈ ਵੀ ਜਾਤੀ ਦਾ ਹੋਵੇ, ਕਿਸੇ ਦੇ ਵੀ ਧਰਮ ਦਾ ਹੋਵੇ, ਸਾਨੂੰ ਕੋਈ ਐਲਰਜੀ ਨਹੀਂ, ਸਾਨੂੰ ਕੋਈ ਨੁਕਸਾਨ ਨਹੀਂ ਆ ਉਹਨਾਂ ਦਾ। ਜਾਤੀ ਪਾਤੀ ਤੋਂ ਉੱਤੇ ਉੱਠ ਕੇ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਕੰਮ ਕਰੋ, ਜੀ ਸਦਕੇ ਕੰਮ ਕਰੋ, ਲੇਕਿਨ ਸਾਡਾ ਸਾਥ ਵੀ ਦਿਓ। ਤੇ ਇਹ ਨਹੀਂ ਆ ਵੀ ਇਹਨਾਂ ਤੋਂ ਕੁੱਟ ਖਾ ਕੇ ਜਿਹੜੇ ਸਾਡੇ ਸਿੰਘ ਪੱਗਾਂ ਲਹਾ ਕੇ ਵੀਡੀਓ ਪਾਉਂਦੇ ਆ ਵੀ ਸਾਨੂੰ ਆ ਪੱਗ ਲਾਹਤੀ। ਕੀ ਗੱਲ, ਤੁਹਾਨੂੰ ਜਿਵੇਂ ਵੇਲੇ ਅੰਮ੍ਰਿਤ ਛਕਾਇਆ ਜਾਂਦਾ ਜਾਂ ਸਿੰਘ ਸਜਾਇਆ ਜਾਂਦਾ, ਹਥਿਆਰ ਦਿੱਤੇ ਆ ਵੀ ਮੱਥਾ ਟੇਕਣ ਲਈ, ਵੀ ਇਹਨਾਂ ਨੂੰ ਸਿਰਫ ਮੱਥਾ ਟੇਕਣਾ? ਜਿਹੜਾ ਬੰਦਾ ਤੁਹਾਡੀ ਪੱਗ ਲਾਹੁੰਦਾ, ਜਿਹੜਾ ਕੇਸ ਬਣਦਾ ਬਣ ਜਵੇ। ਜਦ ਇਹਨਾਂ ਦੇ ਉੱਤੇ ਕੋਈ ਗੱਲਬਾਤ ਨਹੀਂ ਹੁੰਦੀ ਤੇ ਸਾਡੇ ਕੇਸ ਬਣਦੇ ਤੇ ਬਣ ਜਾਣ ਜਿੰਨੇ ਬਣਦੇ, ਸਾਨੂੰ ਕੋਈ ਪਰਵਾਹ ਨਹੀਂ ਹੈ। ਤੇ ਮੈਂ ਇੰਨੀ ਬੇਨਤੀ ਕਰਦਾ ਹੋਇਆ, ਜੇ ਕੋਈ ਮੇਰੇ ਤੋਂ ਗਲਤ ਗੱਲ ਨਿਕਲ ਗਈ ਹੋਵੇ, ਮੈਂ ਉਹਦੀ ਮਾਫੀ ਮੰਗਦਾ। ਬਾਕੀ ਇਹ ਹੈ ਵੀ ਮੈਂ ਕੋਈ ਵੀ ਜਰਦੇ ਖੈਣੀ ਵਾਲਾ ਕੋਈ ਵੀ ਵੇਚਦਾ ਆ, ਉਹਨੂੰ ਤਾਂ ਮੈਂ ਅੱਜ ਹੀ ਕਹਿੰਦਾ ਵੀ ਆਪਣੀ ਰੇਹੜੀ ਜਿਹੜੀ ਇੱਥੋਂ ਉਠਾ ਕੇ ਲੈ ਜਾਵੇ। ਬਾਕੀ ਜਿਨ੍ਹਾਂ ਨੂੰ ਬੇਨਤੀ ਕੀਤੀ ਆ ਵੀ ਅੱਜ ਤੋਂ ਬਾਅਦ ਜਿਹੜਾ ਤੁਹਾਡਾ ਸਮਾਨ ਆ ਖਰਾਬ ਨਾ ਹੋਵੇ, ਉਹ ਆਪਣਾ ਸਮਾਨ ਚੁੱਕ ਕੇ ਜਿੱਥੇ ਮਰਜ਼ੀ ਸ਼ਿਫਟ ਹੋ ਜਾਓ, ਲੇਕਿਨ ਇੱਥੇ ਅਸੀਂ ਕਿਸੇ ਵੀ ਰੋਡ ਦੇ ਉੱਤੇ, ਕਿਸੇ ਵੀ ਚੌਂਕ ਦੇ ਉੱਤੇ ਹੁਸ਼ਿਆਰਪੁਰ ਵਿੱਚ ਵਿਕਣ ਨਹੀਂ ਦੇਣਾ ਕੁਛ ਵੀ।